ਚੌਧਰੀ ਜਿੰਦਾਬਾਦ, ਅਸ਼ੋਕ ਚੌਧਰੀ ਜਿੰਦਾਬਾਦ, ਮੈਡਮ ਅਰੁਣਾ ਚੌਧਰੀ ਜਿੰਦਾਬਾਦ, ਅਸ਼ੋਕ ਚੌਧਰੀ ਜਿੰਦਾਬਾਦ।
ਅਰੁਨਾ ਚੌਧਰੀ ਵੱਲੋਂ ਮਕੌੜਾ ਪੱਤਣ ਦਾ ਮੁੱਦਾ ਵਿਧਾਨ ਸਭਾ ਵਿੱਚ ਚੁੱਕਣ ਤੇ ਪੱਤਣ ਤੋਂ ਪਾਰ ਪੈਂਦੇ ਲੋਕਾਂ ਵਿੱਚ ਖੁਸ਼ੀ ਦੀ ਲਹਿਰ। ਅਰੁਨਾ ਚੌਧਰੀ ਦੀ ਰਿਹਾਇਸ਼ ਤੇ ਪਹੁੰਚ ਕੇ ਕੀਤਾ ਧੰਨਵਾਦ। ਬੀਤੇ ਦਿਨੀ ਵਿਧਾਨ ਸਭਾ ਸੈਸ਼ਨ ਦੌਰਾਨ ਵਿਧਾਇਕਾ ਅਰੁਨਾ ਚੌਧਰੀ ਵੱਲੋਂ ਮਕੌੜਾ ਪੱਤਣ ਦਾ ਮੁੱਦਾ ਬੜੀ ਹੀ ਗੰਭੀਰਤਾ ਨਾਲ ਚੁੱਕਿਆ ਗਿਆ ਸੀ, ਜਿਸ ਨੂੰ ਲੈ ਕੇ ਹੁਣ ਰਾਵੀ ਦਰਿਆ ਤੋਂ ਪਾਰ ਪੈਂਦੇ ਸੱਤ ਪਿੰਡਾਂ ਦੇ ਲੋਕਾਂ ਦੀ ਆਸ ਬੱਝੀ ਹੈ। ਮਕੌੜਾ ਪੱਤਣ ਤੋਂ ਪਾਰ ਪੈਂਦੇ ਲੋਕਾਂ ਨੇ ਅੱਜ ਵਿਧਾਇਕਾ ਅਰੁਨਾ ਚੌਧਰੀ ਦੀ ਰਿਹਾਇਸ਼ ਤੇ ਪਹੁੰਚ ਕੇ ਉਹਨਾਂ ਦਾ ਧੰਨਵਾਦ ਕੀਤਾ। ਇਸ ਮੌਕੇ ਤੇ ਸੀਨੀਅਰ ਕਾਂਗਰਸੀ ਨੇਤਾ ਅਸ਼ੋਕ ਚੌਧਰੀ ਨੇ ਰਾਵੀ ਪਾਰ ਪਿੰਡਾਂ ਤੋਂ ਆਏ ਲੋਕਾਂ ਨੂੰ ਵਿਸ਼ਵਾਸ ਦਿਵਾਇਆ ਕਿ ਇਸ ਪੁਲ ਨੂੰ ਜਲਦੀ ਤਿਆਰ ਕਰਵਾ ਕੇ ਵੱਡੀ ਰਾਹਤ ਦਿੱਤੀ ਜਾਵੇਗੀ। ਇਸ ਮੌਕੇ ਤੇ ਕੀ ਬੋਲੇ ਮਕੌੜਾ ਪੱਤਣ ਤੋਂ ਪਾਰ ਪੈਂਦੇ ਲੋਕ, ਸੁਣੋ ਉਹਨਾਂ ਦੀ ਜ਼ੁਬਾਨੀ।
ਕਿ ਉਹ ਮੈਡਮ ਦੇ ਘਰ, ਅਰੁਨਾ ਚੌਧਰੀ ਦੇ ਘਰ, ਕੀ ਕਹਿਣਾ ਚਾਹੁੰਦੀ ਹੈ?
ਸਾਡੀ ਜੀ ਇੱਕ ਮੇਨ ਮੰਗ ਸੀਗੀ ਪੱਕੇ ਪੁਲ ਦੀ ਜੀ। ਉਹਦਾ ਉਹ ਜਿਹੜਾ ਉਹ ਪ੍ਰੋਜੈਕਟ ਆ, ਉਹ ਪਾਸ ਹੋ ਚੁੱਕਾ ਹੈ। ਸਰਕਾਰ ਜਿਹੜੀ ਆ ਉਹ ਕੰਮ ਸ਼ੁਰੂ ਨਹੀਂ ਸੀ ਕਰਦੀ ਪਈ ਤੇ ਵਿਧਾਇਕਾ ਅਰੁਨਾ ਚੌਧਰੀ ਜੀ ਨੇ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਸਾਡਾ ਇਹ ਪੁਲ ਦਾ, ਪੱਕੇ ਪੁਲ ਦਾ ਮੁੱਦਾ ਬਹੁਤ ਹੀ ਵਧੀਆ ਢੰਗ ਨਾਲ ਚੁੱਕਿਆ। ਸਾਨੂੰ ਉਮੀਦ ਆ ਕਿ ਹੁਣ ਸਾਡਾ ਪੁਲ ਜਿਹੜਾ ਵਾ ਉਹ ਬਹੁਤ ਜਲਦੀ ਸ਼ੁਰੂ ਹੋ ਜਾਊਗਾ। ਅਸੀਂ ਇਸੇ ਗੱਲ ਦੀ ਮਤਲਬ ਵੀ ਜਿਹੜੀ ਅੱਜ ਵਧਾਈ ਦੇਣ ਆਏ ਆ ਕਿ ਤੁਸੀਂ ਸਾਡਾ ਮੁੱਦਾ ਜਿਹੜਾ ਉਹ ਸੈਸ਼ਨ ਦੇ ਵਿੱਚ ਚੱਕਿਆ ਜੀ। ਮੇਰਾ ਨਾਂ ਮੇਰਾ ਨਾਮ ਅਮਰੀਕ ਸਿੰਘ ਜੀ, ਪਿੰਡ ਭਰਿਆਲ ਦਾ ਮੈਂ ਸਰਪੰਚ ਆ ਜੀ।
ਕਿੰਨੇ ਪਿੰਡ ਭਾਈ ਪੈਂਦੇ ਆ ਦਰਿਆਓਂ ਪਾਰ ਜਿਹੜੇ?
ਸਾਡੇ ਪਾਰ ਜੀ ਸੱਤ ਪਿੰਡ ਆ। ਉਂਝ ਤਾਂ ਅ, ਜਿਹੜੇ ਬੇਚਰਾਗ ਪਿੰਡ ਆ ਉਹ ਵੀ ਛੇ ਸੱਤ ਹੈਗੇ ਜੀ। ਉਹਨਾਂ ਦਾ ਜਿਹੜਾ ਖੇਤਰਫਲ ਆ, ਰਕਬਾ ਉਹ ਉੱਥੇ ਹੈਗਾ। ਇਸ ਕਰਕੇ ਮਤਲਬ ਵੀ ਜਿਹੜਾ ਖੇਤਰਫਲ ਆ ਉਹ ਚੌਦਾਂ ਪਿੰਡਾਂ ਦਾ ਜੀ।
ਤੇ ਪੁਲ ਜਦੋਂ ਨਹੀਂ, ਜਦੋਂ ਬਰਸਾਤਾਂ ਆਉਂਦੀਆਂ, ਫਿਰ ਉਦੋਂ ਤੁਹਾਨੂੰ ਕਿੰਨੀ ਕੁ ਮੁਸ਼ਕਲ ਦਾ ਸਾਹਮਣਾ ਕਰਨਾ?
ਹਾਂਜੀ, ਜਦੋਂ ਫਿਰ ਪੁਲ ਚੱਕਿਆ ਜਾਂਦਾ ਜੀ, ਸਾਡਾ ਪਲਟੂਨ ਪੁਲ ਜਿਹੜਾ ਢੋਲਾਂ ਵਾਲਾ ਵਾ, ਉਹ ਵੀ ਸਾਡੀ ਇਸ ਵਿਧਾਇਕਾ ਨੇ ਮਤਲਬ ਵੀ ਅਰੁਨਾ ਚੌਧਰੀ ਜੀ ਨੇ ਬਣਾਇਆ ਸੀਗਾ। ਉਹਦਾ ਵੀ ਅਸੀਂ ਮਤਲਬ ਵੀ ਜਿਹੜਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਮਤਲਬ ਵੀ ਇਹ ਸਾਨੂੰ ਪਲਟੂਨ ਪੁਲ ਦਿੱਤਾ ਸੀਗਾ। ਤੇ ਜਦੋਂ ਇਹ ਪਲਟੂਨ ਪੁਲ ਚੱਕਿਆ ਜਾਂਦਾ ਜੀ, ਫਿਰ ਅਸੀਂ ਪੰਜ ਮਹੀਨੇ ਤਾਂ ਬੜੀ ਨਰਕ ਭਰੀ ਜ਼ਿੰਦਗੀ ਜਿਹੜੇ ਆ ਜਿਉਂਦੇ ਹਾਂ ਜੀ।
ਕੀ ਨਾਂ ਤੁਹਾਡਾ?
ਮੇਰਾ ਪਿੰਡ ਭਰਿਆਲਾ ਜੀ, ਮੈਂ ਮੈਂਬਰ ਪੰਚਾਇਤ ਭਰਿਆਲ। ਅਸੀਂ ਮੈਡਮ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡਾ ਵਿਧਾਨ ਸਭਾ ਸੈਸ਼ਨ 'ਚ ਪੱਕੇ ਪੁਲ ਦਾ ਮੁੱਦਾ ਚੁੱਕਿਆ ਅਤੇ ਆਣਾ ਇਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜੀ।
ਤੋ ਕਿਹੜਾ ਪਿੰਡ ਹੈ ਔਰ ਕਿਹੜਾ ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਵਿਕਰਮਜੀਤ ਸਿੰਘ ਹੈ, ਮੈਂ ਪਿੰਡ ਰਾਜਪੁਰ ਚੱਬੇ ਦਾ ਸਰਪੰਚ ਹਾਂ ਜੀ। ਦੇਖੋ, ਅਸੀਂ ਇਹ ਅੱਜ ਧੰਨਵਾਦ ਮੈਡਮ ਜੀ ਦਾ ਕਰਨ ਆਏ ਹਾਂ। ਬਹੁਤ ਬਹੁਤ ਧੰਨਵਾਦ ਮੈਡਮ ਜੀ ਦਾ, ਜਿਨ੍ਹਾਂ ਨੇ ਸਾਡੇ ਪੱਕੇ ਪੁਲ ਦਾ ਸੈਸ਼ਨ ਦੇ ਵਿੱਚ ਮੁੱਦਾ ਚੁੱਕਿਆ। ਅਸੀਂ ਚਾਹੁੰਦੇ ਹਾਂ ਵੀ ਪਰਮਾਤਮਾ ਇਹਨਾਂ ਨੂੰ ਖੁਸ਼ੀਆਂ ਭਰਿਆ ਮੌਕਾ ਦੇ, ਤਰੱਕੀਆਂ ਬਖਸ਼ੇ, ਕਿਉਂ ਸਾਡਾ ਇੱਕ ਬਹੁਤ ਚਿਰਾਂ ਦੀ ਇਹ ਮੰਗ ਸੀਗੀ।
ਵੀ ਕਿਹਦੇ ਨਾਲ ਜਿਹੜਾ ਪੱਕਾ ਪੁਲ ਬਣ ਜੇ। ਅਸੀਂ ਜ਼ਿੰਦਗੀ ਬਹੁਤ ਹੀ ਨਰਕ ਭਰੀ ਭੋਗ ਰਹੇ ਹਾਂ। ਜੇ ਸਾਡਾ ਪੱਕਾ ਪੁਲ ਬਣਦਾ ਤਾਂ ਸਾਡੀਆਂ ਸਾਰੀਆਂ ਜਿਹੜੀਆਂ ਸਹੂਲਤਾਂ ਨੇ ਪੂਰੀਆਂ ਹੋ ਸਕਦੀਆਂ।
ਵਫਦ ਇੱਕ ਜਿਹੜਾ ਇਹ ਰਾਵੀ ਪ- ਜਿਹੜੇ ਪਾਰ ਸੱਤ ਪਿੰਡ ਪੈਂਦੇ ਆ, ਉੱਥੋਂ ਆਇਆ, ਕੀ ਕਹਿਣਾ ਚਾਹੁੰਦੇ ਉਹਦੇ ਬਾਰੇ ਜੀ? ਕਾਹਦੇ ਵਾਸਤੇ ਪਹੁੰਚੇ?
ਇਹ ਵਿਚਾਰੇ ਬਹੁਤ ਪਰੇਸ਼ਾਨ ਨੇ ਕਾਫੀ ਦੇਰ ਤੋਂ। ਇਹ ਸਾਡੇ ਸੱਤ ਪਿੰਡ ਸਾਡੇ ਦੀਨਾਨਗਰ ਹਲਕੇ ਦੇ ਨੇ, ਬਾਕੀ ਭੋਏ ਹਲਕੇ ਦੇ ਪਿੰਡ ਨੇ ਜਿਹੜੇ ਕਿ ਰਾਵੀ ਦਰਿਆ ਤੋਂ ਪਾਰ ਨੇ। ਇਹ ਇਹਨਾਂ ਦੇ ਤਿੰਨ ਤਰਫ ਦਰਿਆ ਪੈਂਦਾ, ਇੱਕ ਤਰਫ ਓਝ ਹੈ, ਰਾਵੀ ਹੈ, ਇੱਕ ਤਰਫ ਪਾਕਿਸਤਾਨ ਹੈ। ਇਹਨਾਂ ਨੂੰ ਗੁਰਦਾਸਪੁਰ ਦੇ ਨਾਲ ਕੋਈ ਵੀ ਜਿਹੜਾ ਰਸਤਾ ਨਹੀਂ ਹੈਗਾ ਐਕਸੈਪਟ ਕਿ ਦਰਿਆ ਦੇ ਵਿੱਚੋਂ ਦੀ ਲੰਘ ਕੇ ਆਉਣ। ਤੋ ਜਦੋਂ ਦੋ ਹਜ਼ਾਰ ਦੋ ਤੋਂ ਦੋ ਹਜ਼ਾਰ ਸੱਤ ਸਰਕਾਰ ਪਹਿਲੀ ਵਾਰੀ ਕਾਂਗਰਸ ਦੀ ਬਣੀ, ਅਰੁਨਾ ਚੌਧਰੀ ਐਮ ਐਲ ਏ ਬਣੀ ਆ, ਉਦੋਂ ਉਹਨਾਂ ਨੂੰ ਪੈਂਟੂਨ ਬ੍ਰਿਜ ਬਣਾ ਕੇ ਦਿੱਤਾ ਸੀ ਤੇ ਉਸ ਤੋਂ ਲਗਾਤਾਰ ਬਦਸਤੂਰ ਟਰਾਈ ਕਰਦੇ ਰਹੇ ਵੀ ਇੱਥੇ ਪੱਕਾ ਪੁਲ ਬਣੇ, ਕਿਉਂਕਿ ਇਲਾਕੇ ਦੀ ਵੀ ਡਿਮਾਂਡ ਆ ਔਰ ਜ਼ਰੂਰੀ ਵੀ ਹੈ। ਕਦੇ ਪੈਸੇ ਦਾ ਅਰੇਂਜਮੈਂਟ ਨਹੀਂ ਹੋਇਆ, ਕਦੇ ਕੋਈ ਐਨ ਓ ਸੀ ਨਹੀਂ ਮਿਲਿਆ, ਕਦੇ ਕੁਝ ਕਰ ਕਰਾ ਕੇ ਅਲਟੀਮੇਟਲੀ ਅਗਸਤ ਇੱਕੀ ਦੇ ਵਿੱਚ C R F I fund, ਜਿਹੜਾ ਸੈਂਟਰ ਰਿਜ਼ਰਵ ਇਨਫਰਾਸਟ੍ਰਕਚਰ ਫੰਡ, ਉਸ ਦੇ ਵਿੱਚੋਂ ਸੌ ਕਰੋੜ ਅਠਤਾਲੀ ਲੱਖ ਰੁਪਈਆ ਮਨਜ਼ੂਰ ਕਰਾਤਾ ਸੀ ਸੈਂਟਰ ਤੋਂ ਔਰ ਪੰਜਾਬ ਗੌਰਮੈਂਟ ਨੂੰ ਕਿਹਾ ਸੀ ਕਿ ਇੱਥੇ ਪੁਲ ਬਣਾਓ। ਥੋੜ੍ਹੀ ਦੇਰ ਬਾਅਦ ਉਹ ਜਦੋਂ ਪ੍ਰੋਜੈਕਟ ਸ਼ੁਰੂ ਕਰਨ ਲੱਗੇ ਕਾਗਜ਼ ਪੱਤਰ ਤੇ, in the mean time code of conduct ਲੱਗ ਗਿਆ। ਹੁਣ ਆਪ ਪਾਰਟੀ ਦੀ ਪੰਜਾਬ 'ਚ ਸਰਕਾਰ ਹੈ। ਤਿੰਨ ਸਾਲ ਬੀਤਣ ਦੇ ਬਾਵਜੂਦ ਵੀ ਉੱਥੇ ਕੋਈ ਪੁਲ ਦਾ ਜੇ ਨਾਮੋ ਨਿਸ਼ਾਨ ਨਹੀਂ ਤੇ ਨਾ ਹੀ ਕੋਈ ਉਹਨੂੰ ਸ਼ੁਰੂ ਕਰਨ ਦੀ ਜਾਂ ਫਾਈਨਲ ਕਰਨ ਦੀ ਕੋਈ ਕਾਰਵਾਈ ਸੀ ਸਿਰੇ ਲੱਗੀ। ਸੋ ਮੈਡਮ ਨੇ, ਅਰੁਨਾ ਚੌਧਰੀ ਨੇ ਫਿਰ ਐਤਕੀ ਵਿਧਾਨ ਸਭਾ 'ਚ ਵੀ ਸਵਾਲ ਉਠਾਇਆ ਤੇ ਮੰਤਰੀ ਜੀ ਨੇ ਅਸ਼ੋਰੈਂਸ ਦਿੱਤੀ ਹੈ ਕਿ ਦਸੰਬਰ ਤੱਕ ਅਸੀਂ ਸ਼ੁਰੂ ਕਰ ਦਿਆਂਗੇ ਔਰ ਦੋ ਸਾਲ ਦੇ ਵਿੱਚ ਕੰਪਲੀਟ ਕਰ ਦਿਆਂਗੇ। ਉਹ ਸਾਰੀ ਕਾਰਵਾਈ ਨੂੰ ਧਿਆਨ 'ਚ ਰੱਖਦਿਆਂ ਹੋਇਆਂ, ਉਹਨਾਂ ਦੀ ਐਫਰਟਸ ਨੂੰ, ਅਰੁਨਾ ਚੌਧਰੀ ਦੀ ਐਫਰਟਸ ਨੂੰ ਐਪਰੀਸ਼ੀਏਟ ਕਰਦੇ ਹੋਏ ਇਹ ਵਫਦ ਜਿਹੜਾ ਦਰਿਆਓਂ ਪਾਰ ਦਾ ਅੱਜ ਆਇਆ ਕਿ ਅਸੀਂ ਮੈਡਮ ਦਾ ਧੰਨਵਾਦ ਕਰਨ ਵਾਸਤੇ ਆਏ ਹਾਂ। ਚਲੋ, ਇਹਨਾਂ ਦੀ ਬਹੁਤ ਮਿਹਰਬਾਨੀ ਹੈ ਵੀ ਇਹਨਾਂ ਨੇ ਇੰਨੀ ਦੂਰੋਂ ਕਸ਼ਟ ਕਰਕੇ ਆਏ ਨੇ, ਪਰ ਇਹਨਾਂ ਦਾ ਰਾਈਟ ਬਣਦਾ ਸੀ ਤੇ ਧੰਨਵਾਦ ਵਾਲੀ ਵੀ ਮੈਂ ਸਮਝਦਾ ਕੋਈ ਗੱਲ ਨਹੀਂ। ਕਾਫੀ ਸਗੋਂ ਸਮਾਂ ਲੱਗ ਗਿਆ, ਤਿੰਨ ਸਾਲ ਇਹ ਜਿਹੜੇ ਬਰਬਾਦ ਹੋਏ ਨੇ, ਨਹੀਂ ਸੀ ਹੋਣੇ ਚਾਹੀਦੇ। ਆਮ ਤੌਰ ਤੇ ਔਖਿਆਈ ਹੁੰਦੀ ਪੈਸੇ ਦੀ, ਜਦੋਂ ਪੈਸੇ ਦਾ ਅਰੇਂਜ ਹੋ ਗਿਆ ਤੇ ਬਾਕੀ ਤੇ ਫਿਰ ਦਫ਼ਤਰੀ ਕਾਰਵਾਈ ਸੀ, ਹੁਣ ਤੱਕ ਕੰਪਲੀਟ ਹੋ ਜਾਣੀ ਚਾਹੀਦੀ। ਪਰ ਚਲੋ, ਦਰੇ ਦੇਰ ਆਏ ਦਰੁਸਤ ਆਏ। ਮੈਂ ਆਪਣੇ ਇਲਾਕੇ ਨੂੰ ਮੁਬਾਰਕਬਾਦ ਦਿੰਦਾ ਕਿ ਇਹ ਪੁਲ ਬਣ ਜਾਵੇ ਔਰ ਇਹਨਾਂ ਦੇ ਜਿਹੜੇ ਕਸ਼ਟ ਨੇ ਉਹ ਵੀ ਦੂਰ ਹੋ ਜਾਣ।